ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ Bhaina Da Boutique ਤੇ ਤੇ ਅੱਜ ਦੀ ਨਵੀਂ ਕਲੈਕਸ਼ਨ ਦੇ ਵਿੱਚ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੀ ਸੀ। ਪਹਿਲਾਂ ਵੀ ਆਪਾਂ ਹੈਂਡਵਰਕ ਦੇ ਸੂਟਾਂ ਦੀ ਵੀਡੀਓ ਅਪਲੋਡ ਕੀਤੀ ਸੀ ਤੇ ਅੱਜ ਆਪਾਂ ਫੇਰ ਤੁਹਾਡੇ ਵਾਸਤੇ ਹੈਂਡਵਰਕ ਔਰ ਥ੍ਰੈਡਵਰਕ ਦੇ ਸੂਟ ਜਿਹੜੇ ਲੈ ਕੇ ਆਏ ਆ, ਕਿਉਂਕਿ ਕਾਫੀ ਸਾਰੇ ਮੈਸੇਜ ਆਉਂਦੇ ਰਹਿੰਦੇ ਨੇ ਕਿ ਅਮਨ, ਆਪਾਂ ਜਦੋਂ ਵੀ ਤੁਹਾਡੀਆਂ ਵੀਡੀਓਜ਼ ਦੇਖਦੇ ਹਾਂ, ਉਹਦੇ ਵਿੱਚ ਤੁਸੀਂ ਸਾਰੀ ਵੀਡੀਓ ਜਿਹੜੀਆਂ ਹੁੰਦੀਆਂ ਨੇ ਤੁਸੀਂ ਹੈਂਡਵਰਕ ਦੇ ਸੂਟਾਂ ਦੀਆਂ ਹੀ ਅਪਲੋਡ ਕੀਤੀ ਹੈ, ਤੁਸੀਂ ਥ੍ਰੈਡਵਰਕ ਦੇ ਸੂਟਾਂ ਦੀ ਕੋਈ ਵੀਡੀਓ ਅਪਲੋਡ ਨਹੀਂ ਕੀਤੀ। ਤੇ ਮੈਂ ਸਾਰੀਆਂ ਭੈਣਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਅੱਜ ਵੀ ਇਹ ਕੋਰੀਅਰ ਜਾਣੇ ਸੀ ਤੇ ਜਿਨ੍ਹਾਂ ਦੇ ਵਿੱਚ ਕੁਝ ਹੈਂਡਵਰਕ ਦੇ ਸੂਟ ਸੀ ਨਾ, ਤੇ ਹਜੇ ਕੁਝ ਆਪਾਂ ਜਿਹੜੇ ਪੈਕਿੰਗ ਕਰ ਦਿੱਤੇ, ਉਹ ਕੱਢੇ ਨਹੀਂ ਹੈਗੇ ਦੁਬਾਰਾ, ਕਿਉਂਕਿ ਦੁਬਾਰਾ ਪੈਕਿੰਗ ਕਰਨੀ ਬਹੁਤ ਟਫ ਹੋ ਜਾਂਦੀ ਹੈ। ਤੇ ਜਿੰਨੇ ਕੁ ਸਾਡੇ ਕੋਲ ਬਾਹਰ ਪਏ, ਸੋਚਿਆ ਕਿ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਈਏ। ਤੇ ਲੋ ਜੀ, ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ WhatsApp number ਆਪਣਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ, ਤੁਸੀਂ ਸਾਨੂੰ ਸਕਰੀਨ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਫੈਬਰਿਕ ਬਾਰੇ ਦੱਸਿਆ ਜਾਂਦਾ, ਤੁਹਾਨੂੰ ਵਰਕ ਬਾਰੇ ਦੱਸਿਆ ਜਾਂਦਾ। ਪਲੀਜ਼ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਤੇ ਲੋ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਰਹੇਗਾ ਮਸ਼ੀਨ ਵਰਕ ਤੇ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਸੋਬਰ ਜਿਹਾ ਸੂਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਕੀਤਾ ਹੋਇਆ ਜੀ ਕਾਟਨ ਦੇ ਉੱਪਰ, ਬਹੁਤ ਪਿਆਰਾ ਫੈਬਰਿਕ ਹੈ, ਲਾਈਟ weight cotton ਹੈ ਜੀ। ਤੁਹਾਨੂੰ ਹਮੇਸ਼ਾ ਹੀ ਮੈਂ ਕਹਿੰਦੀ ਹੁੰਦੀ ਹਾਂ ਕਿ ਫੈਬਰਿਕ ਔਰ ਤੁਹਾਨੂੰ ਕੋਈ ਵੀ ਕੰਮ ਮਿਲੇਗਾ, ਚਾਹੇ ਉਹ ਵਰਕ ਹੋਵੇ, ਕੁਆਲਿਟੀ ਮਿਲੇਗੀ। ਫੈਬਰਿਕ ਬਹੁਤ ਹੀ ਅੱਛਾ, ਤੁਸੀਂ ਸਰਦੀ ਗਰਮੀ ਦੋਨੋਂ ਮੌਸਮ ਦੇ ਵਿੱਚ ਵੇਅਰ ਕਰ ਸਕਦੇ ਹੋ, ਕਿਉਂਕਿ ਅਗਰ ਤੁਸੀਂ ਗਰਮੀ 'ਚ ਵੇਅਰ ਕਰੋਗੇ ਤਾਂ ਤੁਹਾਨੂੰ ਜਿਹੜਾ ਵਧੀਆ ਠੰਡਾ ਫੀਲ ਹੋਏਗਾ। ਅਗਰ ਤੁਸੀਂ ਸਰਦੀ 'ਚ ਫੀਲ ਕਰੋਗੇ ਤਾਂ ਲਾਈਨਿੰਗ ਨੀਚੇ ਐਡ ਆਪਾਂ ਨੇ ਕੀਤੀ ਹੋਈ ਹੈ, ਤਾਂ ਉਹਦੇ ਨਾਲ ਵੀ ਤੁਹਾਡੇ ਸੂਟ ਜਿਹੜੀ ਗ੍ਰੇਸ ਹੈ ਸੋਹਣੀ ਬਣਦੀ ਹੈ ਔਰ ਤੁਸੀਂ ਠੰਡੇ ਮੌਸਮ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਨੈਕ ਤੁਸੀਂ ਦੇਖ ਸਕਦੇ ਹੋ, ਨੈਕ ਆਪਾਂ ਡਿਜ਼ਾਈਨ ਕੀਤਾ ਲੈਸਿਸ ਨਾਲ। ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਬਣੀ ਹੋਈ ਹੈ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਬੂਟੀ ਰਹੇਗੀ। ਇਹ ਕੋਈ ਆਪਾਂ ਕੰਪਿਊਟਰਾਈਜ਼ ਮਸ਼ੀਨਾਂ ਨਹੀਂ ਕੀਤਾ, ਸਾਡੇ ਆਪਣੇ ਕਾਰੀਗਰ ਨੇ ਜਿਹੜੇ ਆਪਣੇ ਹੱਥਾਂ ਨਾਲ ਮਸ਼ੀਨਾਂ ਦੇ ਨਾਲ ਕੰਮ ਕਰਦੇ ਨੇ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਔਰ ਨੀਚੇ ਘੇਰਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ, ਸਾਫ ਸੁਥਰਾ ਕੰਮ ਹੈ ਜੀ, ਨੀਟ ਐਂਡ ਕਲੀਨ ਮਿਲੇਗਾ ਤੁਹਾਨੂੰ ਸਾਡਾ ਸਾਰਾ ਹੀ ਵਰਕ। ਤੁਸੀਂ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਤੁਸੀਂ ਕਰਵਾਉਣਾ ਚਾਹੁੰਦੇ ਹੋ, ਹੁਣ ਜਿਵੇਂ ਅੱਜਕੱਲ ਪਸ਼ਮੀਨੇ ਦੇ ਉੱਪਰ ਕੰਮ ਹੋ ਰਿਹਾ ਹਨਾ, ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕੋਈ ਡਿਜ਼ਾਈਨ ਸੈਂਡ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਡਿਜ਼ਾਈਨ ਨਹੀਂ ਹੈਗਾ, ਤੁਸੀਂ ਸਾਨੂੰ ਇਸ ਤਰ੍ਹਾਂ ਵੀ ਦੱਸ ਸਕਦੇ ਹੋ ਕਿ ਅਮਨ, ਆਪਣੇ ਅਕੋਰਡਿੰਗ ਤੁਸੀਂ ਸੋਹਣਾ ਜਿਹਾ ਸੂਟ ਬਣਾ ਦਿਓ, ਠੀਕ ਹੈ ਜੀ, ਤੇ ਤੁਹਾਨੂੰ ਸੋਹਣਾ ਜਿਹਾ ਸੂਟ ਬਣਾ ਕੇ ਦੇਵਾਂਗੇ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣਾ ਦੁਪੱਟਾ। ਦੁਪੱਟਾ ਆਪਾਂ ਰੱਖਿਆ ਜੀ ਕਾਟਨ ਮਸਲੀਨ the, tie and dye ਦੁਪੱਟਾ ਰੱਖਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ। ਇਹ ਵੀ ਸਾਨੂੰ ਸਾਡੀ ਭੈਣ ਨੇ ਵੀਡੀਓ ਸੈਂਡ ਕੀਤੀ ਸੀ ਕਿ ਫੋਟੋ ਸੈਂਡ ਕੀਤੀ ਸੀ, ਕਹਿੰਦੇ ਅਮਨ, ਇਦਾਂ ਦਾ ਸਾਨੂੰ ਸੂਟ ਰੈਡੀ ਕਰਕੇ ਦਿਓ, ਤੇ ਆਪਾਂ ਉਹਨਾਂ ਵਾਸਤੇ ਇਹ ਵਾਲਾ ਸੂਟ ਜਿਹੜਾ ਰੈਡੀ ਕੀਤਾ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਕਿਸੇ ਵੀ ਕਲਰ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਕਾਟਨ ਤੇ ਹੀ ਕਰਵਾਓਗੇ, ਵੀ ਥ੍ਰੈਡ ਵਰਕ ਕਰਾਉਣਾ ਤੇ ਕਾਟਨ ਤੇ ਹੀ ਕਰਾਓ। ਤੇ ਵੈਸੇ ਮੈਂ ਹਰੇ ਇੱਕ ਗੱਲ ਕਹਾਂ ਵੀ ਜੋ ਕੋਈ ਵਰਕ ਹੈ ਤੇ ਜੇ ਕੋਈ ਫੈਬਰਿਕ, ਵਰਕ ਦੇ ਅਕੋਰਡਿੰਗ ਹੀ ਸੂਟ ਕਰਦਾ ਔਰ ਫੈਬਰਿਕ ਦੇ ਅਕੋਰਡਿੰਗ ਹੀ ਵਰਕ ਜਿਹੜਾ ਸੂਟ ਕਰਦਾ ਜੀ।
ਲਓ, ਇਹ ਸੂਟ ਸਾਡਾ ਵਿਦਆਊਟ ਸਟਿਚਿੰਗ ਜਾਣਾ ਸੀ, ਤਾਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਈਏ ਕਿਉਂਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਾਡਾ ਕਿਹੜਾ ਕਿਹੜਾ ਡਿਜ਼ਾਈਨ ਜਿਹੜਾ ਰਿਪੀਟ ਹੋ ਰਿਹਾ। ਜਿਹੜੀਆਂ ਭੈਣਾਂ ਆਪਣੇ ਨਾਲ ਪਹਿਲੇ ਦਿਨ ਤੋਂ ਐਡ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਡਿਜ਼ਾਈਨ ਆਪਣਾ ਕਾਫੀ ਵਾਰ ਰਿਪੀਟ ਹੋ ਚੁੱਕਿਆ ਜੀ। ਇਹ ਆਪਾਂ ਕੀਤਾ ਹੋਇਆ ਨੈਚੁਰਲ ਕਰੇਪ ਦੇ ਉੱਪਰ ਰੈਡੀ। ਇਸ ਤਰ੍ਹਾਂ ਰਹੇਗਾ ਜੀ ਇਹਦਾ ਹੈਵੀ ਨੈਕ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਦੇ ਵਿੱਚ ਆਪਾਂ ਥ੍ਰੈਡ ਐਡ ਕੀਤਾ ਹੋਇਆ ਜੀ ਔਰੰਜ ਰਸਟ ਕਲਰ ਦਾ, ਬਹੁਤ ਹੀ ਪਿਆਰਾ ਜਿਹਾ ਔਰੰਜ ਰਸਟ ਕਲਰ ਹੈ ਔਰ ਮਜੰਟਾ ਦੇ ਉੱਪਰ ਆਪਾਂ ਨੇ ਸ਼ਰਟ ਰੈਡੀ ਕੀਤੀ ਹੈ। ਇਸ ਤਰ੍ਹਾਂ ਰਹੇਗਾ ਜੀ ਨੀਚੇ ਘੇਰਾ, ਬਹੁਤ ਪਿਆਰਾ ਘੇਰਾ ਬਣਿਆ ਹੋਇਆ ਜੀ, ਤੁਸੀਂ ਚੈੱਕ ਕਰੋ। ਥੋੜਾ ਘੇਰੇ ਦਾ ਹੈਵੀ ਸਾਈਜ਼ ਹੋਣ ਕਰਕੇ ਅਸੀਂ ਜਿਹੜੀ ਸਾਈਡ ਤੋਂ ਬਾਜ਼ੂ ਆਪਾਂ ਬਣਾਈ ਹੋਈ ਹੈ ਜੀ, ਇਸ ਤਰ੍ਹਾਂ ਰਹਿਣਗੀਆਂ ਜੀ ਬਾਜ਼ੂ ਉੱਪਰ ਤੱਕ। ਹੈਵੀ ਬਾਜ਼ੂ ਆਪਣੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ। ਔਰ ਇਸ ਤਰ੍ਹਾਂ ਰਹੇਗੀ ਜੀ ਆਪਣੀ ਬਾਟਮ, ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਹੈ। ਬਾਟਮ ਦੇ ਉੱਪਰ ਆਪਾਂ ਜਿਹੜਾ ਥ੍ਰੈਡ ਐਡ ਕੀਤਾ ਉਹ ਮਜੰਟਾ ਕਲਰ ਦਾ ਐਡ ਕੀਤਾ ਹੈ ਕਿਉਂਕਿ ਆਪਣੀ ਸ਼ਰਟ ਜਿਹੜੀ ਉਹ ਮਜੰਟਾ ਕਲਰ ਦੀ। ਔਰ ਇਸ ਤਰ੍ਹਾਂ ਰਹੇਗਾ ਜੀ ਆਪਣਾ ਦੁਪੱਟਾ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਆਪਾਂ ਦੋ ਗੋਟਾ ਲਾਇਆ, ਗੋਟਾ ਪੱਤੀ ਦੇ ਲਾਈਨਾਂ ਦਿੱਤੀਆਂ ਨੇ। ਅਗਰ ਤੁਸੀਂ ਲਾਈਕ ਕਰਦੇ ਤੁਸੀਂ ਸਾਨੂੰ ਦੱਸ ਸਕਦੇ ਹੋ, ਅਗਰ ਨਹੀਂ ਲਾਈਕ ਕਰਦੇ ਤੁਸੀਂ ਸਾਡੇ ਤੋਂ ਸਕਿਪ ਵੀ ਕਰਵਾ ਸਕਦੇ ਹੋ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਪੇਸਟਿੰਗ ਕੀਤੀ ਹੋਈ ਪੂਰੇ ਦੁਪੱਟੇ ਨੂੰ ਮਜੰਟਾ ਕਲਰ ਦੀ, ਔਰੰਜ ਕਲਰ ਦਾ ਆਪਾਂ ਨੇ ਦੁਪੱਟਾ ਰੱਖਿਆ, ਔਰੰਜ ਕਲਰ ਦੀ ਬਾਟਮ ਹੈ ਤੇ ਬਾਟਮ ਦਾ ਹੀ ਨਾਲ ਦਾ ਆਪਾਂ ਜਿਹੜਾ ਦੁਪੱਟਾ ਰੱਖਿਆ ਹੋਇਆ। ਅਗਰ ਤੁਸੀਂ ਸ਼ਰਟ ਨਾਲ ਦਾ ਦੁਪੱਟਾ ਰੱਖਣਾ ਤੁਸੀਂ ਸਾਨੂੰ ਦੱਸ ਸਕਦੇ ਹੋ, ਪਰ ਅਗਰ ਮੈਂ ਕਲਰ ਕੰਟਰਾਸਟ ਦੀ ਗੱਲ ਕਰਾਂ ਤਾਂ ਕਲਰ ਕੰਟਰਾਸਟ ਬਾਟਮ ਦੇ ਨਾਲ ਦਾ ਦੁਪੱਟਾ ਲੱਗ ਕੇ ਹੀ ਬਣੇਗਾ ਜੀ। ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਆਪਾਂ ਸੈਮੀ ਕਰੇਪ ਦੇ ਉੱਪਰ ਰੈਡੀ ਕੀਤਾ, ਤੁਸੀਂ ਪਿਓਰ ਦੇ ਉੱਪਰ ਵੀ ਕਰਵਾ ਸਕਦੇ ਹੋ, ਸੈਮੀ ਦੇ ਉੱਪਰ ਵੀ ਕਰਵਾ ਸਕਦੇ ਹੋ ਔਰ ਕਿਸੇ ਵੀ ਕਲਰ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਥ੍ਰੈਡ ਵਰਕ ਤੇ ਮਸ਼ੀਨ ਵਰਕ ਤੇ ਆਪਾਂ ਨੇ ਸੂਟ ਜਿਹੜਾ ਰੈਡੀ ਕੀਤਾ ਹੋਇਆ। ਇਹ ਆਪਾਂ ਕੀਤਾ ਹੋਇਆ ਜੀ ਬਾਂਧਨੀ ਦੇ। ਬਾਂਧਨੀ ਦੇ ਕਿਸੇ ਵੀ ਕਲਰ ਦੇ ਉੱਪਰ ਤੁਸੀਂ ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਹੁਣ ਜਿਵੇਂ ਤੁਸੀਂ ਦੇਖੋ, ਇਹਦੇ ਵਿੱਚ ਆਪਾਂ ਮਸ਼ੀਨ ਦੇ ਨਾਲ ਆਪਾਂ ਨੇ ਆਰੀ ਦਾ ਕੰਮ ਜਿਹੜਾ ਕੀਤਾ ਹੋਇਆ, ਵਿੱਚ ਜਰੀ ਐਡ ਕੀਤੀ ਹੋਈ, ਸਾਡੇ ਸੂਟ ਦੀ ਜਿਹੜੀ ਬਹੁਤ ਸੋਹਣੀ ਗ੍ਰੇਸ ਜਿਹੜੀ ਆ ਰਹੀ ਹੈ। ਇਸ ਤਰ੍ਹਾਂ ਰਹੇਗਾ ਜੀ ਬਾਹਾਂ ਦਾ ਕੰਮ, ਜਿਸ ਤਰ੍ਹਾਂ ਆਪਣਾ ਨੈਕ ਬਣਿਆ ਹੋਇਆ ਉਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਬਣੀਆਂ ਹੋਈਆਂ ਨੇ। ਇਹ ਆਪਾਂ ਪਿਓਰ ਕਰੇਪ ਦੇ ਉੱਪਰ ਰੈਡੀ ਕੀਤਾ। ਜਿਵੇਂ ਬਾਂਧਨੀ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਅੱਜ ਕੱਲ੍ਹ, ਫੇਰ ਕਾਫੀ ਟਾਈਮ ਪਹਿਲਾਂ ਬਾਂਧਨੀ ਚੱਲੀ ਸੀ, ਬਟ ਹੁਣ ਇਸ ਵਾਰ ਫੇਰ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਬਾਂਧਨੀ ਦਾ ਫੈਬਰਿਕ ਜਿਹੜਾ ਹੈ। ਤੇ ਇਸ ਤਰ੍ਹਾਂ ਘੇਰੇ ਦਾ ਕੰਮ, ਇਸ ਤਰ੍ਹਾਂ ਰਹੇਗਾ ਬਾਟਮ ਦਾ ਕੰਮ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ। ਤੁਸੀਂ ਜਿਹੜੀ ਵਰਕ ਦੀ ਸਫਾਈ ਉਹ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟਾ ਆਪਾਂ ਰੱਖਿਆ ਹੋਇਆ ਪਿਓਰ ਕਮਲ ਦਾ, ਤੁਸੀਂ ਦੇਖ ਸਕਦੇ ਹੋ ਗੋਟਾ ਪੱਤੀ ਦੀਆਂ ਲਾਈਨਾਂ ਆਪਾਂ ਵਿੱਚ ਦਿੱਤੀਆਂ ਹੋਈਆਂ ਨੇ ਔਰ ਪੂਰੇ ਦੁਪੱਟੇ ਨੂੰ ਆਪਾਂ ਨੇ ਛੋਟੀ ਬਰੀਕ ਜਿਹੜੀ ਮਜੰਟਾ ਕਲਰ ਦੀ ਲੈਸ਼ ਹੈ ਆਪਾਂ ਨੇ ਉਹ ਐਡ ਕੀਤੀ ਹੋਈ ਹੈ ਜੀ।
ਬਾਂਦਨੀ ਦੇ ਸੂਟ ਨਾਲ ਆਪਾਂ ਦੁਪੱਟਾ ਇਸ ਕਰਕੇ ਪਿਓਰ ਦਾ ਲਾਇਆ ਕਿਉਂਕਿ ਦੁਪੱਟੇ ਪਿਓਰ ਦੀ ਹੀ ਸ਼ਾਈਨ ਆਉਣੀ ਸੀ। ਅਗਰ ਆਪਾਂ ਇਹਦੇ ਨਾਲ ਕੋਈ ਹੋਰ ਦੁਪੱਟਾ ਐਡ ਕਰ ਦਿੰਦੇ, ਟੈਬੀ ਦਾ ਜਾਂ ਕੋਈ ਹੋਰ, ਤਾਂ ਇੰਨੀ ਜ਼ਿਆਦਾ ਗ੍ਰੇਸ ਜਿਹੜੀ ਸੀ ਨਹੀਂ ਸੀ ਆਉਣੀ ਹੈਗੀ। ਲਓ ਜੀ, ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ। ਤੁਸੀਂ ਇਹ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਬਾਕੀ ਇਹਦੇ ਵਿੱਚ ਆਪਾਂ ਸੇਮ ਹੈਂਡ ਵਰਕ ਦੇ ਡਿਜ਼ਾਈਨ ਵੀ ਰੈਡੀ ਕਰ ਰਹੇ ਹਾਂ, ਜਿਵੇਂ ਸੇਮ ਐਜ਼ it ਬਣਿਆ ਹੋਇਆ, ਸਿਰਫ ਇਹਨੂੰ ਹੈਂਡ ਦੇ ਵਿੱਚ ਆਪਾਂ ਰੈਡੀ ਕਰ ਰਹੇ ਹਾਂ। ਹੈਂਡ ਦੇ ਵਿੱਚ ਇਦਾਂ ਥੋੜਾ ਜਿਹਾ ਪਾਰਟੀ ਵੇਅਰ ਲੁੱਕ ਦੇ ਵਿੱਚ ਬਣ ਜਾਂਦਾ, ਇਦਾਂ ਥੋੜਾ ਜਿਹਾ ਕੈਜੂਅਲ ਵੇਅਰ ਤੁਸੀਂ ਅਗਰ ਕਰਨਾ ਹੋਵੇ ਤਾਂ ਇਦਾਂ ਥੋੜੀ ਲੁੱਕ ਜਿਹੜੀ ਇਹਦੀ ਸੋਬਰ ਸਿੰਪਲ ਜਿਹੀ ਆ ਜਾਂਦੀ ਹੈ। ਬਹੁਤ ਪਿਆਰਾ ਪੀਸ ਹੈ ਜੀ ਇਹ ਵੀ। ਲਓ ਜੀ, ਅਗਲਾ ਕਲਰ ਸਾਡਾ ਕਾਫੀ ਵਾਰ ਆਪਾਂ ਬਣਾ ਚੁੱਕੇ ਹਾਂ, ਹੋਰ ਡਿਜ਼ਾਈਨ ਬਣਾ ਚੁੱਕੇ ਹਾਂ, ਬਟ ਇਹ ਡਿਜ਼ਾਈਨ ਸਾਡਾ ਕਾਫੀ ਵਾਰ ਇੱਕ ਹੀ ਕਲਰ ਦੇ ਉੱਪਰ ਰਿਪੀਟ ਹੋ ਰਿਹਾ। ਤੁਸੀਂ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ, ਗੋਟਾ ਪੱਤੀ ਐਡ ਕੀਤੀ, ਪਰਲ ਐਡ ਕੀਤਾ, ਸਿੱਪੀ ਐਡ ਕੀਤੀ ਹੈ ਔਰ ਆਪਾਂ ਜਿਹੜਾ ਥ੍ਰੈਡ ਐਡ ਕੀਤਾ ਇਹਦੇ, ਜਿਹੜੀ ਮੇਨ ਗੱਲ ਹੈ। ਤੇ ਇਸ ਤਰ੍ਹਾਂ ਰਹਿਣਗੀਆਂ ਜੀ ਬਾਹਾਂ। ਤੇ ਇਹ ਆਪਾਂ ਸੂਟ ਰੈਡੀ ਕੀਤਾ ਜੀ ਪਿਓਰ ਸਿਲਕ ਦੇ ਉੱਪਰ। ਅਗਰ ਤੁਸੀਂ ਸੈਮੀ ਦੇ ਕਰਾਓਗੇ ਤਾਂ ਇਹਦਾ ਪ੍ਰਾਈਸ ਜਿਹੜਾ ਘਟ ਜਾਏਗਾ, ਅਗਰ ਤੁਸੀਂ ਐਜ਼ it ਹੀ ਕਰਵਾਓਗੇ ਤਾਂ ਸੇਮ ਪ੍ਰਾਈਸ ਮਿਲੇਗਾ ਜੀ ਤੁਹਾਨੂੰ। ਤੇ ਤੁਸੀਂ ਸੂਟ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਪਿਓਰ ਦੀ ਅਗਰ ਮੈਂ ਗੱਲ ਕਰਾਂ ਤਾਂ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ, ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ, ਕਿ ਪਿਓਰ ਔਰ ਸੈਮੀ ਦੇ ਵਿੱਚ ਕੀ ਫਰਕ ਹੈ। ਤੁਸੀਂ ਦੇਖੋ, ਜਿਹੜਾ ਪਿਓਰ ਦਾ ਫੈਬਰਿਕ ਹੁੰਦਾ ਉਹ ਬਿਲਕੁਲ ਸੋਬਰ ਸਮਾਰਟ ਹੁੰਦਾ ਜੀ, ਠੀਕ ਹੈ। ਉਹਦੇ ਵਿੱਚ ਨਾ ਤਾਂ ਜ਼ਿਆਦਾ ਸ਼ਾਈਨ ਹੁੰਦੀ ਹੈ, ਠੀਕ ਹੈ, ਨਾ ਹੀ ਜ਼ਿਆਦਾ ਢਿਲਕਣਾਪਨ ਹੁੰਦਾ, ਉਹਦੀ ਲੁੱਕ ਹੀ ਵੱਖਰੀ ਹੁੰਦੀ ਪਿਓਰ ਦੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਆਪਾਂ ਨੇ ਘੇਰੇ ਤੋਂ ਲੈ ਕੇ ਉੱਪਰ ਹਿੱਪ ਤੱਕ ਕੰਮ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ ਜੀ। ਔਰ ਇਸ ਤਰ੍ਹਾਂ ਆਪਾਂ ਨੇ ਜਿਹੜੀ ਸਟਿਚਿੰਗ ਕੀਤੀ ਹੋਈ ਤੁਸੀਂ ਦੇਖ ਸਕਦੇ ਹੋ। ਆਪਾਂ ਗ੍ਰੀਨ ਕਲਰ ਦੀ ਪੇਸਟਿੰਗ ਕੀਤੀ ਹੋਈ ਹੈ ਪੂਰੇ ਸ਼ਰਟ ਨੂੰ। ਬਹੁਤ ਪਿਆਰਾ ਪੀਸ ਬਣਿਆ ਹੋਇਆ। ਵਰਕ ਚੈੱਕ ਕਰਿਆ ਕਰੋ, ਵਰਕ ਦੀ ਸਫਾਈ ਚੈੱਕ ਕਰਿਆ ਕਰੋ, ਸਟਿਚਿੰਗ ਚੈੱਕ ਕਰਿਆ ਕਰੋ, ਸਟਿਚਿੰਗ ਦੀ ਸਫਾਈ ਜਿਹੜੀ ਚੈੱਕ ਕਰਿਆ ਕਰੋ। ਇਹ ਨਿੱਕੀਆਂ ਨਿੱਕੀਆਂ ਗੱਲਾਂ ਆਪਣੇ ਸੂਟ ਨੂੰ ਬਹੁਤ ਜ਼ਿਆਦਾ ਸੋਹਣਾ ਬਣਾ ਦਿੰਦੀਆਂ ਨੇ। ਤੇ ਇਸ ਤਰ੍ਹਾਂ ਰਹੇਗਾ ਜੀ ਆਪਣੀ ਬਾਟਮ ਦਾ ਕੰਮ। ਹੈਵੀ ਬਾਟਮ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਜਿਹੜੀਆਂ ਭੈਣਾਂ ਬਾਟਮ ਦਾ ਵਰਕ ਲਾਈਕ ਕਰਦੀਆਂ ਨੇ, ਇਸ ਤਰ੍ਹਾਂ ਤੁਸੀਂ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਬਾਟਮ ਤੇ ਵਰਕ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਤੋਂ ਸਕਿਪ ਵੀ ਕਰਵਾ ਸਕਦੇ ਹੋ। ਬਹੁਤ ਪਿਆਰਾ ਜਿਹਾ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ, ਇਸ ਤਰ੍ਹਾਂ ਤੁਸੀਂ ਚੈੱਕ ਕਰੋ। ਔਰ ਇਸ ਤਰ੍ਹਾਂ ਰਹੇਗਾ ਜੀ ਆਪਣਾ ਦੁਪੱਟਾ। ਦੁਪੱਟੇ ਨੂੰ ਆਪਾਂ ਫੋਰ ਸਾਈਡ ਪੇਸਟਿੰਗ ਕੀਤੀ ਹੋਈ ਹੈ ਔਰ ਬਿਨਾਂ ਪੇਸਟਿੰਗ ਤੋਂ ਮੈਨੂੰ ਲੱਗਦਾ ਸਾਡਾ ਕੋਈ ਵੀ ਦੁਪੱਟਾ ਜਿਹੜਾ ਨਹੀਂ ਜਾਂਦਾ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪੀਸ ਬਣਿਆ ਹੋਇਆ। ਇਸ ਤਰ੍ਹਾਂ ਰਹੇਗੀ ਫੋਰ ਸਾਈਡ ਲੇਸ ਔਰ ਲੇਸ ਵੀ ਇਸ ਤਰ੍ਹਾਂ ਲੱਗ ਰਹੀ ਜਿਵੇਂ ਆਪਾਂ ਦੁਪੱਟੇ ਦੇ ਉੱਪਰ ਵਰਕ ਕੀਤਾ ਹੋਵੇ। ਔਰ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਪੱਟੀ ਲਾਈ ਹੋਈ ਹੈ ਜੀ। ਬਹੁਤ ਸੋਹਣਾ ਸੂਟ ਲੱਗ ਰਿਹਾ। ਤੁਸੀਂ ਇਹ ਕਿਸੇ ਵੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ। ਬਹੁਤ ਪਿਆਰਾ ਜਿਹਾ ਪੀਸ ਹੈ। ਇਹ ਸਾਡੀ ਭੈਣ ਦੇ ਬੇਟੇ ਦੀ ਮੈਰਿਜ ਹੈ, ਉਹਨਾਂ ਨੇ ਆਪਣੇ ਲਈ ਕਾਫੀ ਸੂਟ ਰੈਡੀ ਕਰਵਾਏ ਨੇ ਤੇ ਇੱਕ ਦੋ ਸੂਟ ਉਹਨਾਂ ਦਾ ਬਣ ਕੇ ਚਲਾ ਗਿਆ ਤੇ ਇੱਕ ਉਹਨਾਂ ਨੇ ਫੇਰ ਕਿਹਾ ਕਿ ਅਮਨ, ਮੈਨੂੰ ਇੱਕ ਸੂਟ ਹੋਰ ਚਾਹੀਦਾ ਇਸ ਕਲਰ ਦਾ, ਮੇਰੇ ਕੋਲ ਇਹ ਵਾਲਾ ਕਲਰ ਨਹੀਂ ਹੈਗਾ, ਤੇ ਆਪਾਂ ਨੇ ਉਹਨਾਂ ਨੂੰ ਇਹ ਵਾਲਾ ਸੂਟ ਜਿਹੜਾ ਰੈਡੀ ਕਰਕੇ ਦਿੱਤਾ ਹੈ।
ਤੇ ਲਓ ਜੀ, ਅਗਲਾ ਕਲਰ ਬਲੈਕ ਕਲਰ। ਤਾਂ ਤਕਰੀਬਨ ਇਹ ਸਾਡੇ ਡਿਜ਼ਾਈਨ ਕਾਫੀ ਵਾਰ ਬਣ ਚੁੱਕੇ ਨੇ। ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਆਪਣੇ ਨਾਲ ਜੁੜੀਆਂ, ਉਹਨਾਂ ਨੂੰ ਸਾਰੀਆਂ ਨੂੰ ਪਤਾ ਹੈ ਵੀ ਇਹ ਡਿਜ਼ਾਈਨ ਆਪਾਂ ਕਿੰਨੀ ਵਾਰ ਬਣਾ ਚੁੱਕੇ ਹਾਂ। ਇਸ ਤਰ੍ਹਾਂ ਰਹੇਗਾ ਜੀ ਆਪਣਾ ਨੈਕ, ਬਹੁਤ ਹੈਵੀ ਇਹ ਵਾਲਾ ਸੂਟ ਬਣਿਆ ਹੋਇਆ, ਬਹੁਤ ਵਧੀਆ ਲੱਗ ਰਿਹਾ ਇਹ ਪੀਸ। ਔਰ ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਬਾਹਾਂ, ਬਾਹਾਂ ਦੇ ਉੱਪਰ ਰਹੇਗੀ ਜੀ ਇੱਕ ਇੱਕ ਅੰਬੀ ਇਸ ਤਰ੍ਹਾਂ। ਇਹ ਡਿਜ਼ਾਈਨ ਦੇ ਵਿੱਚ ਇਸੇ ਤਰ੍ਹਾਂ ਹੀ ਬਣਿਆ ਹੋਇਆ ਸੀ, ਤਾਂ ਸਿਰਫ ਆਪਾਂ ਨੇ ਕਲਰ ਦਾ ਜਿਹੜਾ ਥ੍ਰੈਡ ਦਾ ਕਲਰ ਹੈ ਉਹ ਚੇਂਜ ਕੀਤਾ। ਦੋਨੋਂ ਸਾਈਡ ਇਸ ਤਰ੍ਹਾਂ ਬਾਹਾਂ ਦੇ ਰਹਿਣਗੀਆਂ ਜੀ ਅੰਬੀਆਂ। ਕਾਫੀ ਮੈਸੇਜ ਆਉਂਦਾ ਜਦੋਂ ਨਵੇਂ ਭੈਣਾਂ ਜੁੜਦੀਆਂ ਨੇ ਕਿ ਅਮਨ, ਤੁਸੀਂ ਇਹਦੇ ਵਿੱਚੋਂ ਅੰਬੀਆਂ ਕੱਟ ਕਰ ਦਿਓ। ਦੇਖੋ, ਜੋ ਡਿਜ਼ਾਈਨ ਬਣਿਆ ਹੋਇਆ ਉਹਦੇ ਨਾਲ ਆਪਾਂ ਛੇੜਖਾਨੀ ਕਰਾਂਗੇ ਤਾਂ ਡਿਜ਼ਾਈਨ ਜਿਹੜਾ ਪ੍ਰੋਪਰ ਨਹੀਂ ਬਣਨਾ ਹੈਗਾ। ਹੁਣ ਇਹ ਉੱਪਰ ਤੱਕ ਤੁਸੀਂ ਦੇਖ ਸਕਦੇ ਹੋ, ਆਪਣੀ ਅੰਡਰ ਆਰਮ ਤੱਕ ਜਿਹੜਾ ਵਰਕ ਉਹ ਜਾ ਰਿਹਾ। ਆਪ ਪੂਰੀ ਫਿਟਿੰਗ ਦੇ ਅਕੋਰਡਿੰਗ ਇਹ ਵਾਲਾ ਸੂਟ ਬਣਿਆ ਹੋਏਗਾ। ਇਹਦੇ ਵਿੱਚ ਆਪਣਾ ਤੁਹਾਡਾ ਮੈਜ਼ਰਮੈਂਟ ਬਹੁਤ ਜ਼ਿਆਦਾ ਜ਼ਰੂਰੀ, ਤੁਸੀਂ ਪ੍ਰੋਪਰ ਮੈਜ਼ਰਮੈਂਟ ਦਿਓਗੇ ਤਾਂ ਤੁਹਾਡੀ ਫਿਟਿੰਗ ਦੇ ਅਕੋਰਡਿੰਗ ਸੂਟ ਬਣੇਗਾ। ਅਗਰ ਇੱਧਰ ਉੱਧਰ ਤੁਸੀਂ ਕਰ ਦਿੱਤਾ ਮੈਜ਼ਰਮੈਂਟ ਤਾਂ ਉੱਥੇ ਤੁਹਾਡੀ ਲੂਜ਼ ਫਿਟਿੰਗ ਹੋ ਜਾਏਗੀ ਜਾਂ ਟਾਈਟ ਹੋ ਜਾਏਗੀ, ਤਾਂ ਇਹਨੂੰ ਲੂਜ਼ ਟਾਈਟ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਠੀਕ ਹੈ ਜੀ, ਹੈਵੀ ਨੇ ਘੇਰਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਪਾਂ ਦੋ ਤਰ੍ਹਾਂ ਦੇ ਇਹਦੇ ਵਿੱਚ ਕਲਰ ਐਡ ਕੀਤੇ ਨੇ, ਮਜੰਟਾ ਔਰ ਫਰੋਜ਼ੀ। ਬਹੁਤ ਪਿਆਰਾ ਲੱਗ ਰਿਹਾ ਜੀ ਤੇ ਬਹੁਤ ਸੋਹਣਾ ਬਣਿਆ। ਇਹ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਜੀ। ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਪਹਿਲਾਂ ਆਪਾਂ ਜਿਹੜਾ ਰੈਡੀ ਕੀਤਾ ਸੀ, ਆਪਾਂ ਨੇ ਮਸਟਰਡ ਕਲਰ ਦੀ ਸ਼ਰਟ ਕੀਤੀ ਸੀ ਔਰ ਮਜੰਟਾ ਕਲਰ ਦੀ ਬਾਟਮ ਕੀਤੀ ਸੀ। ਇਸ ਤਰ੍ਹਾਂ ਰਹੇਗਾ ਜੀ ਆਪਣੀ ਬਾਟਮ ਦਾ ਵਰਕ, ਚੈੱਕ ਕਰੋ। ਬਹੁਤ ਹੀ ਪਿਆਰਾ ਜਿਹੜਾ ਕੰਮ ਕੀਤਾ ਹੋਇਆ, ਸਾਫ ਸੁਥਰਾ ਕੰਮ ਮਿਲੇਗਾ ਤੁਹਾਨੂੰ। ਅਗਰ ਤੁਸੀਂ ਦਬਕਾ ਜ਼ਿਆਦਾ ਲਾਈਕ ਕਰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਦਬਕਾ ਐਡ ਕਰ ਦਾਂਗੇ। ਅਗਰ ਤੁਸੀਂ ਕਟਦਾਣਾ, ਸਿੱਪੀ ਵਗੈਰਾ ਜ਼ਿਆਦਾ ਲਾਈਕ ਕਰ ਰਹੇ, ਤੁਸੀਂ ਸਾਨੂੰ ਉਹ ਵੀ ਦੱਸ ਸਕਦੇ ਹੋ। ਆਪਾਂ ਜਿਹੜਾ ਕੰਮ ਹੈ ਉਹ ਤੁਹਾਡੀ ਪਸੰਦ ਦੇ ਅਕੋਰਡਿੰਗ ਕਰਾਂਗੇ ਜੀ। ਤੇ ਇਸ ਤਰ੍ਹਾਂ ਰਹੇਗਾ ਜੀ ਪਿਓਰ ਕਮਲ ਦਾ ਦੁਪੱਟਾ। ਦੁਪੱਟੇ ਉੱਪਰ ਤੁਸੀਂ ਲੈਸ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਆਪਾਂ ਨੇ ਲੈਸ ਐਡ ਕੀਤੀ ਹੋਈ ਹੈ। ਜਿਸ ਤਰ੍ਹਾਂ ਸਾਡੇ ਸੂਟ ਦੇ ਵਿੱਚ ਕੰਮ ਹੈ, ਉਸੇ ਤਰ੍ਹਾਂ ਹੀ ਆਪਾਂ ਜਿਹੜੀ ਲੈਸ ਹੈ ਉਹ ਐਡ ਕੀਤੀ ਹੋਈ ਹੈ। ਲੈਸ਼ ਹੋ ਗਈ, ਚਾਹੇ ਉਹ ਆਪਾਂ ਕੋਈ ਵੀ ਕੰਮ ਕਰੀਏ, ਹਮੇਸ਼ਾ ਹੀ ਜੋ ਸਾਡੇ ਸੂਟ ਦੇ ਨਾਲ ਸੂਟ ਕਰਦਾ ਹੋਵੇ ਆਪਾਂ ਉਹੀ ਐਡ ਔਨ ਜਿਹੜਾ ਕਰਦੇ ਹਾਂ, ਕਿਉਂਕਿ ਕੁਝ ਇਦਾਂ ਨਾ ਲੱਗੇ ਕਿ ਦੁਪੱਟੇ ਦੇ ਉੱਪਰ ਕੁਝ ਹੋਰ ਹੈ, ਸੂਟ ਦੇ ਉੱਪਰ ਡਿਜ਼ਾਈਨ ਕੁਝ ਹੋਰ ਹੈ, ਹਨਾ। ਤਾਂ ਪ੍ਰੋਪਰ ਤੁਹਾਡੇ ਸੂਟ ਨੂੰ ਪਾਰਟੀ ਵੇਅਰ ਲੁੱਕ ਦੇਣ ਵਾਸਤੇ ਆਪਾਂ ਬਹੁਤ ਜ਼ਿਆਦਾ ਸੀਰੀਅਸ ਹੋ ਕੇ ਕੰਮ ਕਰਦੇ ਹਾਂ। ਕਈ ਵਾਰ ਕੁਝ ਇਦਾਂ ਹੋ ਜਾਂਦਾ ਕਿ ਕੁਝ ਮੈਚ ਨਹੀਂ ਹੁੰਦਾ ਹੈਗਾ, ਸਾਨੂੰ ਮਜਬੂਰਨ ਐਡ ਔਨ ਕਰਨਾ ਪੈਂਦਾ, ਬਟ ਉਹ ਵੀ ਇਦਾਂ ਨਹੀਂ ਹੈਗਾ ਕਿ ਜੋ ਦਿਲ 'ਚ ਆਇਆ ਉਹੀ ਆਪਾਂ ਨੇ ਐਡ ਕਰ ਦਿੱਤਾ, ਜੋ ਸਾਨੂੰ ਵਧੀਆ ਲੱਗਦਾ ਹੈ, ਠੀਕ ਹੈ। ਕਦੀ ਇਦਾਂ ਨਹੀਂ ਹੈਗਾ ਕਿ ਤੁਹਾਨੂੰ ਕੁਝ ਇਦਾਂ ਹੀ ਲਾ ਕੇ ਭੇਜ ਦਾਂਗੇ, ਨਹੀਂ, ਤੁਸੀਂ ਪੈਸੇ ਲਗਾ ਰਹੇ ਹੋ, ਤੁਹਾਡੀ ਪਸੰਦ ਦੇ ਅਕੋਰਡਿੰਗ ਆਪਾਂ ਤੁਹਾਨੂੰ ਕੰਮ ਕਰਕੇ ਦੇ ਰਹੇ ਹਾਂ ਜੀ, ਠੀਕ ਹੈ ਜੀ। ਤੇ ਜਿਹੜਾ ਬਲੈਕ ਸੂਟ ਆਪਾਂ ਰੈਡੀ ਕੀਤਾ, ਇਹ ਵੀ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ। ਤੇ ਲਓ ਜੀ, ਇਹ ਵੀ ਉਸੇ ਭੈਣ ਦਾ ਸੂਟ ਹੈ ਜਿਨ੍ਹਾਂ ਦਾ ਆਪਾਂ ਨੇ ਬਲੈਕ ਪੀਸ ਰੈਡੀ ਕੀਤਾ। ਤੇ ਇਹ ਵੀ ਕਲਰ ਬਹੁਤ ਪਿਆਰਾ ਕਲਰ ਹੈ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਣਿਆ ਹੋਇਆ ਜੀ ਇਹ ਵਾਲਾ ਪੂਰਾ ਸੂਟ। ਇਹਦਾ ਨੈਕ ਦਾ ਆਪਾਂ ਫਰੰਟ ਨਹੀਂ ਬਣਾਇਆ ਹੋਇਆ। ਇਸ ਤਰ੍ਹਾਂ ਰਹੇਗੀ ਜੀ ਇਹਦੀ ਹੈਵੀ ਬਾਜ਼ੂ, ਤੁਸੀਂ ਦੇਖ ਸਕਦੇ ਹੋ।
ਇਸ ਤਰ੍ਹਾਂ ਆਪਣਾ ਸ਼ੋਲਡਰ ਤੋਂ ਨੀਚੇ ਇੱਕ ਬੂਟਾ ਆਏਗਾ। ਇਸ ਤਰ੍ਹਾਂ ਅੱਗੇ ਫਰੰਟ ਬਾਜ਼ੂ ਬਣੀ ਹੋਈ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਲੁੱਕ ਦਿਖਾਉਣੀ ਹੈ। ਇਸ ਤਰ੍ਹਾਂ ਬਾਜ਼ੂ ਆਪਣੀ ਬਣੇਗੀ। ਇਹ ਬਾਜ਼ੂ ਦਾ ਜਿਹੜਾ ਫਲਾਵਰ ਹੈ, ਉੱਪਰ ਆਪਣੀ ਬਾਂਹ ਦੇ ਕੋਲ ਆਏਗਾ ਜੀ। ਤਾਂ ਇਸ ਤਰ੍ਹਾਂ ਫਰੰਟ ਬਣਿਆ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਸਿੱਪੀ ਦਾ ਕੰਮ ਰਹੇਗਾ ਜੀ। ਪੂਰੀ ਸ਼ਰਟ ਦੇ ਸਿੱਪੀ ਨਾਲ ਤੁਸੀਂ ਦੇਖ ਸਕਦੇ ਬੂਟੀਆਂ ਬਣਾਈਆਂ ਗਈਆਂ ਨੇ ਔਰ ਇਸ ਤਰ੍ਹਾਂ ਰਹੇਗਾ ਜੀ ਘੇਰੇ ਦਾ ਕੰਮ। ਇਹ ਸੂਟ ਸਾਡੇ ਪੈਕ ਹੋਏ ਪਏ ਸੀ ਤਾਂ ਜਾਣ ਵਾਸਤੇ, ਤਾਂ ਸੋਚਿਆ ਕਿ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ, ਕਿਤੇ ਭੈਣਾਂ ਨੂੰ ਇਹ ਨਾ ਲੱਗੇ ਵੀ ਹੁਣ ਕਿਹੜੇ ਸੂਟ ਡਿਜ਼ਾਈਨ ਹੋਏ ਸੀ, ਅਮਨ ਵੀਡੀਓ ਨਹੀਂ ਅਪਲੋਡ ਕੀਤੀ। ਤੇ ਬੜੀ ਮੁਸ਼ਕਲ ਨਾਲ ਟਾਈਮ ਕੱਢ ਕੇ ਆਪਾਂ ਤੁਹਾਡੇ ਲਈ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਤੇ thank you ਤੁਹਾਡਾ ਸਾਰਿਆਂ ਦਾ, ਤੁਸੀਂ ਸਾਨੂੰ ਇੰਨਾ ਵਧੀਆ ਰਿਸਪੌਂਸ ਦੇ ਰਹੇ ਹੋ, ਇੰਨਾ ਸਾਥ ਦੇ ਰਹੇ ਹੋ। ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਤੁਸੀਂ ਸਾਡੀ ਕਲੈਕਸ਼ਨ ਨੂੰ ਜਿਹੜਾ ਪਿਆਰ ਕਰਦੇ ਹੋ। ਤੇ ਇਸ ਤਰ੍ਹਾਂ ਰਹੇਗਾ ਜੀ ਬਾਟਮ ਦੇ ਉੱਪਰ ਕੰਮ। ਹੈਵੀ ਬਾਟਮ ਬਣੀ ਹੋਈ ਹੈ, ਬਹੁਤ ਹੀ ਪਿਆਰੀ ਬਾਟਮ ਲੱਗ ਰਹੀ ਹੈ। ਤੇ ਹੈਵੀ ਪਾਰਟੀ ਵੇਅਰ ਸੂਟ ਨੇ ਜੀ, ਇਹ ਵੀ ਆਪਾਂ ਕੀਵੀ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਜੀ ਇਹ ਵਾਲਾ ਸੂਟ। ਔਰ ਇਸ ਤਰ੍ਹਾਂ ਰਹੇਗਾ ਜੀ, ਪੂਰੇ ਦੁਪੱਟੇ ਦੇ ਉੱਪਰ ਕੰਮ ਰਹੇਗਾ। ਅਗਰ ਤੁਸੀਂ ਦੁਪੱਟੇ ਤੋਂ ਸਕਿਪ ਕਰਾਉਣਾ ਚਾਹੁੰਦੇ, ਤੁਸੀਂ ਸਕਿਪ ਕਰਵਾ ਸਕਦੇ ਹੋ। ਅਗਰ ਤੁਸੀਂ ਐਜ਼ it ਬਣਵਾਉਣਾ ਚਾਹੁੰਦੇ, ਤੁਸੀਂ ਐਜ਼ it ਵੀ ਬਣਾ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਕਲਰ ਬਹੁਤ ਪਿਆਰਾ। ਅਗਰ ਤੁਸੀਂ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਮਜ਼ੰਟਾ ਤੇ ਬਣਾਓ, ਮਸਟਰਡ ਤੇ ਬਣਾਓ, ਕਾਫੀ ਕਲਰ ਨੇ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਚੱਲ, ਰਸਟ ਹੋ ਗਿਆ, ਮਜ਼ੰਟਾ ਹੋ ਗਿਆ, ਔਰੰਜ ਹੋ ਗਿਆ, ਹਨਾ, ਵਾਈਨ ਸ਼ੇਡ ਹੋ ਗਈ, ਬੋਟਲ ਗ੍ਰੀਨ ਹੋ ਗਿਆ, ਸਾਰੇ ਨਵੇਂ ਕਲਰਾਂ ਤੁਸੀਂ ਬਣਾ ਸਕਦੇ ਹੋ। ਐਜ਼ it ਵੀ ਬਣਾਓਗੇ ਤੁਸੀਂ, ਬਹੁਤ ਪਿਆਰਾ ਬਣਿਆ ਹੋਇਆ ਜੀ ਇਹ ਵੀ। ਤੇ ਇਹ ਆਪਾਂ ਦੁਪੱਟਾ ਰੱਖਿਆ ਹੋਇਆ ਜੀ ਨਾਲ ਪਿਓਰ ਔਰਗੈਂਜ਼ਾ ਦਾ। ਮੈਂ ਹਮੇਸ਼ਾ ਦੱਸ ਦਿੰਦੀ ਹਾਂ ਤੁਹਾਨੂੰ ਕਿ ਅਗਰ ਤੁਸੀਂ ਦੁਪੱਟਾ ਪੂਰਾ ਸੂਟ ਹੈਂਡ ਵਰਕ ਦਾ ਬਣਾ ਰਹੇ ਹੋ ਤਾਂ ਦੁਪੱਟੇ ਉਹਦਾ ਨਾਲ ਪਿਓਰ ਦੇ ਹੀ ਲਗਵਾਓ, ਕਿਉਂਕਿ 1000 1500 ਨਾਲ ਕੋਈ ਫਰਕ ਨਹੀਂ ਪੈਣਾ ਔਰ ਤੁਹਾਡੇ ਸੂਟ ਜਿਹੜੀ ਗ੍ਰੇਸ ਹੈ ਉਹ ਬਹੁਤ ਜ਼ਿਆਦਾ ਵੱਧ ਜਾਣੀ ਹੈ। ਹੁਣ ਜੇ ਦੁਪੱਟਾ ਪਿਓਰ ਔਰਗੈਂਜ਼ਾ ਦਾ ਰੱਖਿਆ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਰਾਮ ਨਾਲ ਤੁਸੀਂ ਸਿਰ ਤੇ ਵੀ ਲੈ ਸਕਦੇ ਹੋ ਨਾ। ਕਾਫੀ ਭੈਣਾਂ ਨਹੀਂ ਲਾਈਕ ਕਰਦੀਆਂ, ਬਟ ਵੀ ਬਹੁਤ ਵਧੀਆ ਦੁਪੱਟਾ, ਇਹਦੇ ਨਾਲ ਆਪਣੇ ਸੂਟਾਂ ਦੀ ਜਿਹੜੀ ਲੁੱਕ ਹੈ ਉਹ ਗਰਲਿਸ਼ ਲੁੱਕ ਜਿਹੜੀ ਆਉਂਦੀ ਹੈ। ਚਲੋ ਜੀ, ਅੱਜ ਵਾਲੀ ਜਿੰਨੀ ਵੀ ਕਲੈਕਸ਼ਨ ਤੁਹਾਨੂੰ ਦਿਖਾਈ, ਬਹੁਤ ਹੀ ਜ਼ਿਆਦਾ ਸੋਹਣੀ ਦਿਖਾਈ ਹੈ। ਕਹਿੰਦੇ ਹੁੰਦੇ ਨੇ ਵੀ ਮਾਂ ਨੂੰ ਆਪਣੇ ਸਾਰੇ ਬੱਚੇ ਸੋਹਣੇ ਲੱਗਦੇ ਨੇ, ਸਾਨੂੰ ਆਪਣੀ ਸਾਰੀ ਕਲੈਕਸ਼ਨ ਸੋਹਣੀ ਲੱਗਦੀ, ਕਿਉਂਕਿ ਸਾਡਾ ਇਹਦੇ ਤੇ ਬਹੁਤ ਜ਼ਿਆਦਾ ਟਾਈਮ ਲੱਗਿਆ ਹੁੰਦਾ, ਬਹੁਤ ਮਿਹਨਤ ਲੱਗੀ ਹੁੰਦੀ ਹੈ। ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਮੈਂ ਧੰਨਵਾਦ ਕਰਦੀ ਹਾਂ, ਜਿਹੜੀਆਂ ਭੈਣਾਂ ਸਾਡਾ ਸਾਥ ਦੇ ਰਹੀਆਂ ਨੇ, ਸਾਡੇ ਨਾਲ ਜੁੜੀਆਂ ਹੋਈਆਂ ਨੇ, ਦਿਲੋਂ ਜੁੜੇ ਹੋਏ ਨੇ ਸਾਰੇ, ਤੇ ਸਾਡੀ ਕਲੈਕਸ਼ਨ ਨੂੰ ਜਿਹੜਾ ਪਿਆਰ ਕਰ ਰਹੇ ਨੇ। ਤੇ WhatsApp number ਆਪਣਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ, ਤੁਸੀਂ ਕੋਈ ਵੀ ਸੂਟ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦੀ ਕੋਈ ਬ੍ਰਾਈਡਲ ਡਰੈਸ ਰੈਡੀ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।